ਲੱਗੀ ਲਗਨ ਜਿਨ੍ਹਾਂ ਨੂੰ ਰਹਿੰਦੇ ਚੁੱਪ ਨਹੀਂ, ਠਾਰੇ ਕੱਕਰ ਉਹਨਾਂ ਨੂੰ ਸਾੜੇ ਧੁੱਪ ਨਹੀਂ। ਭੇਦ ਪ੍ਰੇਮ ਦਾ ਛਪਾਇਆ ਸਕੇ ਛੁੱਪ ਨਹੀਂ, ਸਿੱਟੇ ਸੋਚਦੇ ਕਦੇ ਨਹੀਂ ਵੇਖੇ ਲਾਭ ਹਾਨੀ ਦੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਸੀਸ ਜਿਨ੍ਹਾਂ ਨੇ ਟਿਕਾ ਲਈ ਉੱਤੇ ਤਲੀ ਦੇ, ਉਹ ਨਿਸ਼ੰਗ ਨੱਚੇ ਵਿੱਚ ਪ੍ਰੇਮ ਗਲੀ ਦੇ, ਹੱਸੇ ਜ਼ੁਲਮੀ ਖਰਾਸ ਵਿੱਚ ਦਲੀ ਦੇ, ਤਜ ਵਾਦਿਆਂ ਨੂੰ ਜਾਂਦੇ ਸੁੱਖ ਸੰਸਾਰ ਦੇ, ਬੰਦ ਬੰਦ ਕਟਵਾਉਂਦੇ ਨਾ ਸਦਕ ਹਾਰ ਦੇ।
ਲੱਗੀ ਲਗਨ ਜਿਨ੍ਹਾਂ ਨੂੰ ਰਹਿੰਦੇ ਚੁੱਪ ਨਹੀਂ, ਠਾਰੇ ਕੱਕਰ ਉਹਨਾਂ ਨੂੰ ਸਾੜੇ ਧੁੱਪ ਨਹੀਂ। ਭੇਤ ਪ੍ਰੇਮ ਦਾ ਛਪਾਇਆ ਸਕੇ ਛੁੱਪ ਨਹੀਂ, ਸਿੱਟੇ ਸੋਚਦੇ ਕਦੇ ਨਹੀਂ ਵੇਖੇ ਲਾਭ ਹਾਨੀ ਦੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਸੀਸ ਜਿਨ੍ਹਾਂ ਨੇ ਟਿਕਾ ਲਈ ਉੱਤੇ ਤਲੀ ਦੇ, ਹੋ ਨਿਸ਼ੰਗ ਨੱਚੇ ਵਿੱਚ ਪ੍ਰੇਮ ਗਲੀ ਦੇ, ਹੱਸੇ ਜ਼ੁਲਮੀ ਖਰਾਸ ਵਿੱਚ ਦਲੀ ਦੇ, ਤਜ ਵਾਦਿਆਂ ਨੂੰ ਜਾਂਦੇ ਸੁੱਖ ਸੰਸਾਰ ਦੇ, ਬੰਦ ਬੰਦ ਕਟਵਾਉਂਦੇ ਨਾ ਸਦਕ ਹਾਰ ਦੇ।
ਉਹ ਜਿੰਨਾ ਪਾਲੀਆਂ ਗੁਰੂ ਦੇ ਨਾਲ ਯਾਰੀਆਂ, ਲਾਈਆਂ ਖੂਨ ਦੀ ਚਨਾ। ਉਹ ਜਿੰਨਾ ਪਾਲੀਆਂ ਗੁਰੂ ਦੇ ਨਾਲ ਯਾਰੀਆਂ, ਉਹ ਲਾਈਆਂ ਖੂਨ ਦੀ ਚਨਾ ਦੇ ਵਿੱਚ ਤਾਰੀਆਂ, ਮੌਤੋਂ ਉਰੇ ਉਹਨਾਂ ਹਿੰਮਤਾਂ ਨਾ ਹਾਰੀਆਂ। ਤੂੰ ਬੇਚਰਖੀ ਉਡਾਲ ਸੁੰਦਰ ਜਵਾਨੀ ਦੇ, ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ, ਉਹ ਜਿੰਨਾ ਜ਼ਿੰਦਗਾਨੀ ਦੇ।
ਆ ਸ਼ੌਕ ਜਿੰਨਾ ਦਾ ਖੰਡੇ ਦੀ ਧਾਰ ਨੱਚਣਾ, ਜਿੰਨਾ ਦਾ ਖੰਡੇ ਦੀ ਧਾਰ ਨੱਚਣਾ, ਉਹ ਜਾਣਦੇ ਡੰਡਾ ਨਾ ਵੱਜ ਮੱਚਣਾ, ਸੀਸ ਵਾਰ ਇਤਿਹਾਸ ਕਿਵੇਂ ਰਚਣਾ, ਗਲੇ ਮੌਤ ਨੂੰ ਲਗਾਉਣ ਲਈ ਆਵਾਜ਼ਾਂ ਮਾਰਦੇ, ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ ਨਾ ਸਦਕ ਹਾਰਦੇ।
ਮੁੱਖ ਮੋੜੇ ਨਾ ਜਿੰਨਾਂ ਦੇ ਜਦ ਬਾਣੀਆਂ, ਮੋੜੇ ਨਾ ਜਿੰਨਾਂ ਦੇ ਜਦ ਬਾਣੀਆਂ, ਤੋਪਾਂ ਸਾਹਮਣੇ ਜਵਾਨੀਆਂ ਤਾਣੀਆਂ, ਹਿੱਕਾਂ ਫੀਤੀ ਫੀਤੀ ਹੋ ਕੇ ਭਾਵੇਂ ਛਾਣੀਆਂ, ਬਾਗੀ ਕੂਕਿਆਂ ਨੇ ਮਾਣ ਤੋੜੇ ਬਰਤਾਨੀ ਦੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਨੇ ਪ੍ਰੇਮ ਦੀਆਂ ਮੱਲੀਆਂ, ਰਾਹ ਜਿਨ੍ਹਾਂ ਨੇ
ਪ੍ਰੇਮ ਦੀਆਂ ਮੱਲੀਆਂ,
ਓ ਭੇਟਾ ਦਿਲ ਦੀ,
ਭੇਟਾ ਦਿਲ ਦੀ ਲੈ ਨੂਰੀ ਰੂਹਾਂ ਚੱਲੀਆਂ।
ਓ ਖੱਲਾਂ ਪੁੱਠੀਆਂ ਲੁਹਾ ਕੇ ਪਾਉਣ ਜੱਲੀਆਂ,
ਬਈ ਖੱਲਾਂ ਪੁੱਠੀਆਂ ਲੁਹਾ ਕੇ ਪਾਉਣ ਜੱਲੀਆਂ।
ਓ ਪੈ ਕੇ ਭੱਠੀਆਂ,
ਪੈ ਕੇ ਭੱਠੀਆਂ 'ਚ ਭੁੱਜ ਗਏ ਦੀਵਾਨੇ ਯਾਰ ਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਬਾਕੀ ਸੰਸਾਰ ਦੀਆਂ ਛੱਡੀਆਂ, ਡਾਕੇ ਸੀਨਿਆਂ ਨੂੰ ਰੋਕ ਲੈਣ ਗੱਡੀਆਂ, ਭੇਟਾ ਪ੍ਰੇਮ ਦੀ ਚੜਾਈਆਂ ਮੁੱਠ ਹੱਡੀਆਂ, ਭੋਰਾ ਸ਼ਿਕਵਾ ਨਾ ਆਇਆ ਮੱਥੇ ਮਹਾਦਾਨੀ ਦੇ, ਸੌਦੇ ਪਿਆਰ ਵੱਟ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਓ ਬਣ ਬੱਬਰ ਸੂਲੀ ਤੇ ਡਾਲਾਂ ਟੰਗੀਆਂ, ਬੱਬਰ ਸੂਲੀ ਤੇ ਡਾਲਾਂ ਟੰਗੀਆਂ, ਪੀਂਘਾਂ ਰੇਸ਼ਮੀ ਹੰਢਾਈਆਂ ਸੱਤ ਰੰਗੀਆਂ।
ਰੰਗੀਆਂ।
ਓ ਹਿੰਦ ਛੱਡੀ ਦਰ ਜਿੰਨਾਂ ਨੂੰ ਫਰੰਗੀਆਂ,
ਰਾਂਝੇ ਕੈਦੂਆਂ ਨੂੰ ਸਾਵੇਂ ਹੋ ਲਲਕਾਰ ਦੇ,
ਬੰਦ ਬੰਦ ਕਟਵਾਉਂਦੇ,
ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਉਖੜੇ ਨਾ ਟੁੱਟ ਕੇ ਜਮੂਰਾਂ ਤੋਂ, ਉਖੜੇ ਨਾ ਟੁੱਟ ਕੇ ਜਮੂਰਾਂ ਤੋਂ, ਪਾਕ ਕੀਤੇ ਪਾਪੀ ਘੂਰ ਕੇ ਕਸੂਰਾਂ ਤੋਂ, ਆਰੀ ਲੱਗਦੀ ਸੁੰਦਰ ਵਾਨਾ ਹੂਰਾਂ ਤੋਂ, ਸੱਕੇ ਜ਼ਾਲਮ ਹਲਾ ਨਾ ਖਿਆਲ ਬ੍ਰਹਮ ਗਿਆਨੀ ਦੇ, ਸੌਦੇ ਪਿਆਰ ਵੱਟ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਆਨੀਆਂ ਸ਼ੌਕ ਨੂੰ ਨਵਾਨਾ,
ਨੀਹਾਂ ਸ਼ੌਕ ਨੂੰ ਨੁਵਾ ਨਾ ਪੋਰਾ ਸਕੀਆਂ,
ਤਾਣ ਹਿੱਕਾਂ ਨੂੰ ਹਨੇਰੀਆਂ ਸੀ ਡੱਕੀਆਂ।
ਓ ਬੈਂਕਾਂ ਜਾਣ ਦੇ ਪਗਾਉਣ ਰੀਤਾਂ ਪੱਕੀਆਂ,
ਓ ਬੈਂਕਾਂ ਜਾਣ ਦੇ ਪਕਾਉਣ ਰੀਤਾਂ ਪੱਕੀਆਂ, ਚੰਦ ਸੂਰਜ ਨਿਉ ਕੇ ਸਜਦੇ ਗੁਜ਼ਾਰਦੇ, ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ ਹਾਰਦੇ।
ਨਾ ਸਿਦਕ
ਹੋ।
ਦਿੱਤਾ ਹੋਇਆ ਸਮਾਂ ਸਮਾਪਤ ਹੈ, ਪੂਰੇ 4 ਵੱਜ ਗਏ ਨੇ ਤੇ ਮੈਂ ਬੇਨਤੀ ਕਰਾਂ ਪ੍ਰਬੰਧਕ ਜਨਾਂ ਨੂੰ, ਅੱਗੇ ਤੋਂ ਜਦੋਂ ਵੀ ਯਾਦ ਕਰੋਗੇ ਘੱਟੋ ਘੱਟ ਸਵਾ ਘੰਟਾ ਜਾਂ ਡੇਢ ਘੰਟਾ, 1 ਘੰਟਾ ਸਮਾਂ ਸਾਡਾ ਨੀਤ ਕਰਿਆ ਕਰੋ, ਕਿਉਂਕਿ 4 ਬੰਦੇ ਮਹਾ ਗਰਮੀ ਹੁੰਦੇ ਆ। ਇਸ ਕਰਕੇ ਸਾਧ ਸੰਗਤ ਗੁਰੂ ਕਿਰਪਾ ਕਰੇ। ASI ਸਰਦਾਰ ਨਰਵੈਲ ਸਿੰਘ ਜਿਹੜੇ BSF ਵਿੱਚ ਨੇ ਸਾਧ ਸੰਗਤ, ਉਹ ਮਨੀਪੁਰ ਨੇ ਇਸ ਵੇਲੇ, ਉਹ ਸਿੱਧਾ ਲਾਈਵ ਵੇਖ ਰਹੇ ਨੇ। ਸਪੈਸ਼ਲ ਸਨਮਾਨ ਲਵਪ੍ਰੀਤ ਸਿੰਘ ਜੀ UK England, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਵੱਡਾ ਮਾਣ। ਸਾਹਿਲਪ੍ਰੀਤ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਵੱਡੇ ਸਨਮਾਨ ਆਏ ਨੇ।
ਫੁੱਫੜ ਜੀ ਸਰਦਾਰ ਵਿਰਸਾ ਸਿੰਘ ਹੋਣਾਂ ਦੇ ਵੱਡੇ ਸੁਪੁੱਤਰ ਸਵਰਗਵਾਸੀ ਸਰਦਾਰ ਨਰਵੈਲ ਸਿੰਘ, ਜਿਹੜੇ ਸਾਨੂੰ ਸਦੀਵੀ ਵਿਛੋੜਾ ਦੇ ਗਏ। ਮੇਲੇ ਤੇ ਭੱਜ ਭੱਜ ਉਹਨੇ ਸੇਵਾ ਕਰਨੀ। ਸਾਧ ਸੰਗਤ, ਕੁਦਰਤ ਨੂੰ ਜੋ ਭਾਉਂਦਾ ਉਹ ਹੋ ਕੇ ਰਹਿੰਦਾ ਹੈ। ਉਹਦੀ ਮਿੱਠੀ ਯਾਦ ਨੂੰ ਤਾਜ਼ਾ ਕਰਦਿਆਂ ਉਹਦੇ ਬੇਟੇ ਵਿਸ਼ਾਲ ਸਿੰਘ ਦੇ ਨਾਂ ਤੇ ਮਹਾਰਾਜ ਨੇ ਉਹਨਾਂ ਨੂੰ ਦੋਹਤਾ ਬਖਸ਼ਿਆ ਹੈ ਤੇ ਗੁਰਸਿਮਰਨ ਸਿੰਘ ਸ਼ਾਇਦ ਨਾਂ ਰੱਖਿਆ ਹੈ। ਉਹਨਾਂ ਵੱਲੋਂ ਵੱਡੇ ਸਨਮਾਨ ਆਏ ਨੇ, ਮਹਾਰਾਜ ਚੜ੍ਹਦੀ ਕਲਾ ਕਰੇ। ਭਾਜੀ ਗੁਰਸੇਵਕ ਸਿੰਘ ਜੀ, ਉਹਨਾਂ ਵੱਲੋਂ ਉਹਨਾਂ ਦੇ ਬੇਟੇ ਗੁਰਜੰਟ ਸਿੰਘ ਤੇ ਹਰਮਨ, ਜਿਹੜੇ ਇਸ ਵੇਲੇ ਜਰਮਨ ਵਿੱਚ ਨੇ, ਮਹਾਰਾਜ ਨੇਕ ਕਮਾਈ ਕਰਨ, ਚੜ੍ਹਦੀ ਕਲਾ ਕਰਨ, ਉਹਨਾਂ ਵੱਲੋਂ ਵੱਡੇ ਸਨਮਾਨ ਆਏ ਨੇ, ਮਹਾਰਾਜ ਨਜ਼ਰੇ ਰਹਿਮਤ ਕਰਨ। ਬਾਬਾ ਮਨਜਿੰਦਰ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ, ਬੜੇ ਚੜ੍ਹਦੀ ਕਲਾ ਵਾਲੇ ਬੁਲਾਰੇ, ਬੜੇ ਵਿਦਵਾਨ, ਦੂਰ ਦੂਰ ਜਾ ਕੇ ਵੀ ਕਈ ਵਾਰ ਉਹ ਸੈਕਟਰੀ ਬਣਦੇ ਆ, ਉਹਨਾਂ ਵੱਲੋਂ ਵੱਡਾ ਮਾਣ ਆਇਆ। ਸਰਦਾਰ ਹਰਭਜਨ ਸਿੰਘ, ਉਹਨਾਂ ਦੇ ਨਾਂ ਤੋਂ ਵੱਡੇ ਸਨਮਾਨ ਆਏ ਨੇ। ਗਿਆਨੀ ਜਗੀਰ ਸਿੰਘ ਜੀ ਮਸਤ ਔਰ ਗਿਆਨੀ ਬਲਦੇਵ ਸਿੰਘ ਜੀ ਬੈਂਕਾ ਤੇ ਸਾਧ ਸਿੰਘ ਜੀ ਗਿਆਨੀ ਸਰੂਪ ਸਿੰਘ ਸੂਰਵਿੰਡ, ਜੋਗਾ ਸਿੰਘ ਜੋਗੀ ਕਹਿੰਦੇ ਹੁੰਦੇ ਸੀ, ਰੱਬ ਨੇ ਬੰਦੇ ਸਾਧ ਸਿੰਘ ਜੀ ਚੜ੍ਹਦੀ ਕਲਾ ਦੇ ਨਾਲ ਭੇਜੇ ਨੇ, ਜਿਨ੍ਹਾਂ ਕੌਮ ਦੀ ਸੇਵਾ ਆਪਣੀ ਕਲਮ ਰਾਹੀਂ, ਮਿੱਠੀਆਂ ਸੁਰਾਂ ਰਾਹੀਂ ਕੀਤੀ, ਮਿਸ਼ਰੀ ਘੁਲ ਦਿੰਦੇ ਸੀ ਜਦੋਂ ਸਟੇਜ ਤੇ ਆਉਂਦੇ ਸਨ। ਉਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦਿਆਂ ਵੱਡਾ ਮਾਣ। ਨਰਿੰਦਰ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਵੱਡੇ ਸਨਮਾਨ ਆਏ ਨੇ, ਮਹਾਰਾਜ ਨਜ਼ਰੇ ਰਹਿਮਤ ਕਰਨ। ਸ਼ਮਸ਼ੇਰ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਵੱਡੇ ਸਨਮਾਨ ਆਏ ਨੇ। ਪਰਮਜੀਤ ਸਿੰਘ ਜੀ ਦਾਓਕੇ, ਉਸ ਗੁਰਦੁਆਰੇ ਸਾਹਿਬ ਦੇ ਹੈੱਡ ਗ੍ਰੰਥੀ, ਹੁਣੇ ਹੁਣੇ ਸਾਨੂੰ ਚਾਹ ਵੀ ਉਹਨਾਂ ਆਪ ਪਿਆਈ ਚੜ੍ਹਦੀ ਕਲਾ ਦੇ ਨਾਲ, ਉਹਨਾਂ ਵੱਲੋਂ ਵੱਡੇ ਸਨਮਾਨ ਆਏ ਨੇ। ਜਥੇਦਾਰ ਜਸਵਿੰਦਰ ਸਿੰਘ ਹੁਣਾਂ ਵੱਲੋਂ ਵੱਡੇ ਸਨਮਾਨ ਆਏ ਨੇ। ਥਾਣੇਦਾਰ ਸਰਦਾਰ ਅਮਰੀਕ ਸਿੰਘ ਜੀ ਢੋਟੀਆਂ ਵਾਲੇ, ਉਹ ਜਿਹੜੇ ਹੋਲੇ ਮਹੱਲੇ ਤੇ ਬੜਾ ਸਨਮਾਨ ਕਰਦੇ ਆ। ਕਵੀਸ਼ਰ ਜਗਜੀਤ ਸਿੰਘ ਜੀ ਨਾਰਲੀ, ਉਹਨਾਂ ਵੱਲੋਂ ਵੱਡੇ ਸਨਮਾਨ ਆਏ ਆ। ਬੜੇ ਚੜ੍ਹਦੀ ਕਲਾ ਵਾਲੇ ਵੈਦ ਜਥੇਦਾਰ ਹਰਭਜਨ ਸਿੰਘ ਜੀ ਸੁੱਗਾ, ਜਿਹੜੇ ਇਸ ਵੇਲੇ ਪਾਰਲੇ ਸਭਰਾ ਸ਼ਾਮ ਸਿੰਘ ਅਟਾਰੀ ਦੀ ਜਿੱਥੇ ਸ਼ਹੀਦੀ ਹੋਈ ਸੀ 10 ਫਰਵਰੀ 1846 ਨੂੰ, ਉੱਥੇ ਸਾਧ ਸਿੰਘ ਜੀ ਉਹਨਾਂ ਦਾ ਇਸ ਵੇਲੇ ਘਰ ਹੈ, ਬੜੀ ਚੜ੍ਹਦੀ ਕਲਾ ਵਾਲੀ ਦੁਕਾਨ ਹੈ ਤੇ ਜਿੱਥੇ ਉਹ ਦਵਾਈ ਦਿੰਦੇ ਨੇ, ਅਰਦਾਸਾਂ ਵੀ ਕਰਦੇ ਨੇ, ਬੜੀ ਸੋਹਣੀ ਕਵਿਤਾ ਵੀ ਲਿਖ ਲੈਂਦੇ ਨੇ। ਉਹਨਾਂ ਨੇ ਇੱਕ ਕਵਿਤਾ ਲਿਖੀ ਸੀ, ਧਰਮਿੰਦਰ ਸਿਆਂ, ਬੜੀ ਪਿਆਰੀ ਸਾਹੀ ਕੈਨੇਡਾ ਬੋਲਦੇ ਰਹੇ। ਉਹ ਕਹਿੰਦੇ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜਿਹੜਾ ਥੱਲੇ ਰਹਿ ਗਿਆ ਬਾਬਾ ਨਹੀਂ ਜੇ ਜ਼ਿੰਮੇਵਾਰ। ਇਸ ਕਰਕੇ ਏਡੀ ਪਿਆਰੀ ਕਵਿਤਾ ਉਹ ਲਿਖਦੇ ਨੇ, ਬੜਾ ਗਿਆਨ ਦਿੰਦੇ ਨੇ ਵੀ ਇਹ ਮਨੁੱਖਾ ਜਨਮ ਮੁੜ ਕੇ ਨਹੀਂ ਮਿਲਣਾ, ਅੰਮ੍ਰਿਤ ਪੀ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਇਹ ਸਾਡੀ ਅਰਦਾਸ ਹੈ। ਆਓ ਸਾਧ ਸੰਗਤ ਜੀ, ਇੰਨਾ ਕੁਝ ਸੈਕਟਰੀ ਸਾਹਿਬ ਮਨਜਿੰਦਰ ਸਿੰਘ ਹੋਣਾਂ ਵੱਲੋਂ ਹਰਪ੍ਰੀਤ ਸਾਊਂਡ, ਮੰਨਿਆ ਹੋਇਆ ਸਾਊਂਡ ਇਲਾਕੇ ਦਾ, ਜਦੋਂ ਇਹੋ ਜਿਹਾ ਸਾਊਂਡ ਹੋਵੇ ਆਵਾਜ਼ ਆਪੇ ਵੱਧ ਜਾਂਦੀ ਹੈ। ਗੁਰੂ ਕਿਰਪਾ ਕਰੇ, ਉਹਨਾਂ ਦਾ ਧੰਨਵਾਦ। ਔਰ ਜਿਹੜੇ ਵੀਰਾਂ ਨੇ ਸਾਧ ਸੰਗਤ ਪ੍ਰੋਗਰਾਮ ਨੂੰ ਟੈਲੀਕਾਸਟ ਕੀਤਾ, ਉਹਨਾਂ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਜੀ ਦਾ ਕਰੋੜਾਂ ਵਾਰ ਧੰਨਵਾਦ, ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਟਾਈਮ ਐਤਕੀ ਲੇਟ ਹੋ ਗਿਆ, ਇਸ ਕਰਕੇ ਮਾਫੀ ਮੰਗਦੇ ਆ। ਆਓ ਜੀ ਫਤਿਹ ਬੁਲਾਓ ਸੂਰਵਿੰਡੀਆਂ ਤੇ ਬੈਂਕੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।